ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਦੋਸਤੋ, ਪਿੱਛੇ ਪੌਦਾ ਦੇਖ ਰਹੇ ਹੋ, ਤਕਰੀਬਨ ਇਹਨੂੰ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਆਪਾਂ ਪੌਦਾ ਲਾਇਆ ਸੀ ਤੇ ਛਾਂਦਾਰ ਪੌਦਾ ਆ। ਤੇ ਅੱਜ ਇੱਧਰ ਇੱਕ ਨਵਾਂ ਪੌਦਾ ਲਾ ਰਹੇ ਹਾਂ, ਜੋ ਆਪਾਂ ਛਾਂਦਾਰ ਪੌਦਾ ਲਾ ਰਹੇ ਹਾਂ, ਜੋ ਕਿ ਕਿੰਨੂ ਦਾ ਪੌਦਾ ਆ। ਤੇ ਇਸ ਪੌਦੇ ਦੀ ਬਾਈ ਨੇ ਆਪਾਂ ਨੂੰ ਗਰੰਟੀ ਦਿੱਤੀ ਆ ਕਿ ਛੇ ਮਹੀਨੇ ਤੱਕ ਇਹਨੂੰ ਫਲ ਲੱਗਣਾ ਸ਼ੁਰੂ ਹੋ ਜਾਏਗਾ। ਤੇ ਅੱਜ ਦਾ ਲੱਗਿਆ ਪੌਦਾ, ਅੱਜ ਮਿਤੀ ਹੈ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ, ਤੇ ਦੇਖਦੇ ਹਾਂ ਛੇ ਮਹੀਨੇ ਬਾਅਦ ਫਲ ਆਉਂਦਾ ਜਾਂ ਨਹੀਂ ਆਉਂਦਾ। ਤੇ ਪੌਦਾ ਬਾਈ ਨੇ ਦੋ ਚਾਰ ਮਿੰਟ ਦੇ ਵਿੱਚ ਹੀ ਟੋਇਆ ਪੁੱਟ ਕੇ ਲਗਾਤਾ ਆ। ਤੇ ਦੇਖਦੇ ਆਪਾਂ ਇਹਦਾ ਕਿੱਦਾਂ ਦਾ ਵਿਊ ਰਹਿੰਦਾ ਆ। ਤਾਂ ਹਵੇਲੀ 'ਚ ਫਲਦਾਰ ਪੌਦਾ ਆਪਾਂ ਲਗਾਤਾ ਆ। ਤੇ ਹੁਣ ਆਪਾਂ ਇੱਧਰ ਆ ਗਏ ਬਾਹਰ, ਜੋ ਆਪਾਂ ਸੜਕ ਦੇ ਕਿਨਾਰੇ ਛਾਂਦਾਰ ਪੌਦਾ ਇੱਕ ਹੋਰ ਲਾਉਣ ਲੱਗੇ ਆ, ਜੋ ਕਿ ਪਿਛਲੇ ਸਾਲ ਪਿੰਡ ਦੇ ਸਰਪੰਚ ਵੱਲੋਂ ਲਗਾਏ ਗਏ ਸੀ ਪੌਦੇ, ਪਰ ਕਾਫੀ ਉਹਦੀ ਦੇਖਭਾਲ ਵੀ ਕੀਤੀ ਸੀ, ਪਰ ਪੌਦੇ ਚੱਲੇ ਨਹੀਂ। ਤਾਂ ਹੁਣ ਆਪਾਂ ਆਪਦੀ ਤਰਫੋਂ ਇੱਕ ਛਾਂਦਾਰ ਪੌਦਾ ਇਹ ਸੜਕ ਦੇ ਕਿਨਾਰੇ ਲਾਉਣ ਲੱਗੇ ਆ। ਬਾਈ ਆ ਗਿਆ ਆ ਹਵੇਲੀ ਆਪਣੀ ਚਲਾ ਕੇ ਪੌਦਾ ਜੋ ਫਲਦਾਰ, ਤੇ ਇੱਥੇ ਲਾਉਣ ਲੱਗਿਆ ਆਪਾਂ ਛਾਂਦਾਰ ਪੌਦਾ, ਜੋ ਕਿ ਨਿੰਮ ਦਾ ਪੌਦਾ ਲਾਉਂਦੇ ਪਏ ਆਪਾਂ। ਤੇ ਸੰਭਾਲ ਆਪਾਂ ਜਿਵੇਂ ਪਹਿਲਾਂ ਕੀਤੀ ਸੀ ਉੱਦਾਂ ਹੀ ਇਹਦੀ ਕਰਦੇ ਰਹਾਂਗੇ, ਪਰ ਅੱਗੇ ਪਰਮਾਤਮਾ ਦੇ ਹੱਥ 'ਚ ਆ ਕਿ ਇਹਦੀ ਗਰੋਥ ਹੋਣੀ ਜਾਂ ਨਹੀਂ ਹੋਣੀ। ਇੱਥੇ ਕਿਤੇ ਮਰਜ਼ੀ ਲਾ, ਕਿਉਂਕਿ ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਆ ਤਾਂ ਛਾਂ ਆਪਾਂ ਨੂੰ ਲੱਭਦੀ ਨਹੀਂ ਕਿਤੇ ਬੈਠਣ ਨੂੰ, ਖੜ੍ਹਨ ਨੂੰ। ਤਾਂ ਇਸ ਕਰਕੇ ਸੋਚਿਆ ਆਪਾਂ, ਹੈਲੋ, ਆਪਾਂ ਸੋਚਿਆ ਆ ਕਿ ਛਾਂ ਦਾ ਪੌਦੇ ਵੱਧ ਤੋਂ ਵੱਧ ਆਪਾਂ ਸੜਕ ਦੇ ਕਿਨਾਰੇ ਲਾਉਂਦੇ ਹਾਂ, ਤਾਂ ਜੋ ਆਉਂਦੇ ਜਾਂਦੇ ਲੋਕੀ ਛਾਂ ਦੇ ਵਿੱਚ ਖੜ੍ਹ ਸਕਣ। ਅਵਾਰਾ ਜੋ ਪਸ਼ੂ ਆ ਜਾਂ ਪੰਛੀ ਆ, ਉਹ ਛਾਂ ਦੇ ਵਿੱਚ ਆਪਦਾ ਜੋ ਆਰਾਮ ਕਰ ਸਕਣ। ਤੇ ਮਿੱਟੀ ਦੇਖ ਸਕਦੇ ਹੋ ਕਿੱਦਾਂ ਦੀ ਆ, ਪਰ ਫਿਰ ਵੀ ਬਾਈ ਨੇ ਆਪਾਂ ਨੂੰ ਇਹਦੀ ਵੀ ਗਰੰਟੀ ਦਿੱਤੀ ਆ ਕਿ ਸੰਭਾਲ ਤੁਸੀਂ ਕਰਨੀ ਆ ਤੇ ਪੌਦਾ ਇਹਦੇ 'ਚ ਬਾਖੂਬੀ ਨਾਲ ਚੱਲੇਗਾ। ਤੇ ਇਹਦੀ ਵੀ ਆਪਾਂ ਪੂਰੀ ਸੰਭਾਲ ਕਰਨ ਤੋਂ ਬਾਅਦ ਦੇਖਦੇ ਆ ਕਿ ਆਪਣੇ ਜੋ ਨਿੰਮ ਦਾ ਪੌਦਾ ਆ ਚੱਲਦਾ ਆ ਜਾਂ ਨਹੀਂ ਚੱਲਦਾ, ਕਿਉਂਕਿ ਮਿੱਟੀ ਤੋਂ ਦੇਖ ਕੇ ਮੈਨੂੰ ਹਮੇਸ਼ਾ ਸ਼ੱਕ ਰਹਿੰਦੀ ਆ, ਪਰ ਜੋ ਮਾਲੀ ਆ ਪੌਦੇ ਲਾਉਣ ਵਾਲੇ, ਉਹਨਾਂ ਨੂੰ ਆਪਣੇ ਤੋਂ ਜ਼ਿਆਦਾ ਪਤਾ ਰਹਿੰਦਾ ਆ, ਤਾਂ ਇਸ ਕਰਕੇ ਇਹਨਾਂ ਨੇ ਆਪਾਂ ਨੂੰ ਇਹਦੀ ਵੀ ਗਰੰਟੀ ਦਿੱਤੀ ਆ। ਅਤੇ ਨਾਲ ਜੋ ਆਪਾਂ ਹਵੇਲੀ ਦੇ ਵਿੱਚ ਫਲਦਾਰ ਪੌਦਾ ਲਾਇਆ ਆ, ਅਤੇ ਉਹਦੀ ਵੀ ਫੁੱਲ ਗਰੰਟੀ ਦਿੱਤੀ ਆ ਕਿ ਛੇ ਮਹੀਨੇ ਦੇ ਵਿੱਚ ਵਿੱਚ ਫਲ ਆ ਜਾਊਗਾ। ਅਤੇ ਸੰਭਾਲ ਆਪਾਂ ਕਰਨੀ ਆ, ਬਾਕੀ ਫਲ ਦੇਣਾ ਉਹ ਰੱਬ ਦੇ ਹੱਥ ਵਿੱਚ ਆ। ਤੇ ਇਸ ਤਰ੍ਹਾਂ ਜੋ ਵੀ ਵੀਰ ਇਸ ਵੀਡੀਓ ਨੂੰ ਦੇਖ ਰਿਹਾ, ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਪੌਦੇ ਲਾਉਣਾ, ਤਾਂ ਜੋ ਆਕਸੀਜਨ ਮਿਲ ਸਕੇ, ਫਲ ਮਿਲ ਸਕੇ ਆਪਾਂ ਨੂੰ ਅਤੇ ਛਾਂ ਮਿਲ ਸਕੇ, ਕਿਉਂਕਿ ਪੌਦਿਆਂ ਨਾਲ ਹੀ ਜੀਵਨ ਆਪਣਾ ਖੁਸ਼ਹਾਲ ਆ। ਬਾਈ ਨੂੰ ਹੁਣ ਦੇ ਕੇ ਪੈਸੇ ਤੁਰਦੇ ਹਾਂ। ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ ਅਤੇ ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।